ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਤੁਕਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਭ ਤੋਂ ਅਖੀਰਲੀਆਂ ਲੈ ਰਹੇ ਹਾਂ। ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਨ ਉਪਰੰਤ ਅਖੀਰਲਾ ਸ਼ਲੋਕ ਜੋ ਉਚਾਰਿਆ, ਉਸ ਦੀਆਂ ਇਹ ਦੋ ਤੁਕਾਂ ਬੜੀਆਂ ਕੀਮਤੀ ਹਨ। ਇਸ ਤਰ੍ਹਾਂ ਕਹੀਏ ਕਿ ਸਾਰਾ ਬਾਣੀ ਦਾ ਵੱਡਮੁੱਲਾ ਸਾਰ ਅੰਸ਼ ਦਿੱਤਾ ਹੈਗਾ। ਕਹਿੰਦੇ ਹਨ, ਨਾਨਕ ਨਾਮ ਮਿਲੇ ਤਾਂ ਜੀਵਾਂ, ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੇ ਹਰਿਆ, ਤਨ ਮਨ ਥੀਵੇ ਹਰਿਆ। ਵਾਹਿਗੁਰੂ ਕਹਿੰਦੇ, ਨਾਮ ਮੈਨੂੰ ਨਾਮ ਮਿਲੇ ਤਾਂ ਮੈਂ ਜੀਂਦਾ ਹਾਂ, ਨਹੀਂ ਤਾਂ ਨਹੀਂ। ਤੇ ਫਿਰ ਕੀ ਹੁੰਦਾ ਹੈ? ਮੇਰਾ ਤਨ ਮਨ ਸਭ ਹਰਿਆ ਹੋ ਜਾਂਦਾ ਹੈ। ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੇ ਹਰਿਆ, ਤਨ ਮਨ ਥੀਵੇ ਹਰਿਆ। ਭਾਵ ਮੈਨੂੰ ਈਸ਼ਵਰ ਪਿਆਰਾ ਵਾਹਿਗੁਰੂ ਮਿਲ ਜਾਂਦਾ ਹੈ ਤਾਂ ਮੇਰਾ ਸਭ ਕੁਛ ਠੀਕ ਹੋ ਜਾਂਦਾ ਹੈ। ਮੈਂ ਬਾਗੋ ਬਾਗ ਹੋ ਜਾਂਦਾ, ਖਿੜ ਜਾਂਦਾ ਹਾਂ। ਮੇਰੇ ਅੰਦਰ ਸਾਰੀਆਂ ਖੁਸ਼ੀਆਂ, ਰੌਣਕਾਂ, ਸਭ ਕੁਛ ਹੋ ਜਾਂਦਾ ਹੈ। ਚਿੰਤਾ ਮੁਕਤ ਹੋ ਜਾਂਦਾ, ਹਰਿਆ ਹੋ ਜਾਂਦਾ। ਹਰੇ ਬਾਗ ਦੀ ਤਰ੍ਹਾਂ, ਹਰੀ ਖੇਤੀ ਦੀ ਤਰ੍ਹਾਂ ਮੈਂ ਵੀ ਲਹਿਰਾਉਂਦਾ ਹਾਂ, ਪ੍ਰਭੂ ਦੇ ਗੁਣ ਗਾਉਂਦਾ ਹਾਂ। ਨਾਮ ਦਾ ਮਿਲਣਾ ਪ੍ਰਭੂ ਦਾ ਮਿਲਣਾ ਹੈ, ਪ੍ਰਭੂ ਦਾ ਮਿਲਣਾ ਹੈ। ਨਾਮ, ਈਸ਼ਵਰ ਦੇ ਨਾਮ ਨੂੰ, ਈਸ਼ਵਰ ਨੂੰ ਹੀ ਨਾਮ ਕਿਹਾ ਜਾਂਦਾ ਹੈ। ਸੰਬੋਧਨ ਕਰਨ ਦਾ ਤਰੀਕਾ ਹੈ। ਈਸ਼ਵਰ ਦੇ ਨਾਮ ਬਹੁਤ ਹਨ, ਇਸ ਕਰਕੇ ਇੱਕ ਨਾਮ ਸਭ ਕਹਿੰਦੇ ਨੇ। ਨਾਮੇ ਹੀ ਤੇ ਸਭ ਜਗ ਉਪਜਿਆ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਭਾਵ ਈਸ਼ਵਰ ਦੇ ਹੀ ਸਾਰੇ ਖੰਡ ਬ੍ਰਹਮੰਡ, ਸਭ ਕੁਝ ਉਸ ਦੀ ਰਚਨਾ ਹੈ। ਤੇ ਜਿਸ ਨੂੰ ਈਸ਼ਵਰ ਮਿਲ ਗਿਆ ਪਿਆਰਾ, ਤਾਂ ਉਸ ਕੋਲ ਕੋਈ ਬਾਕੀ ਕੀ ਕਮੀ ਰਹਿ ਗਈ? ਉਹ ਤਾਂ ਖਿੜੇ ਹੋਏ ਗੁਲਦਸਤੇ ਦੀ ਤਰ੍ਹਾਂ ਬਣ ਜਾਂਦਾ ਹੈ। ਗੁਲਦਸਤਾ ਜਿਹੜਾ ਖੁਸ਼ਬੂ ਵੀ ਦਿੰਦਾ ਹੈ, ਅੱਖਾਂ ਨੂੰ ਵੀ ਚੰਗਾ ਲੱਗਦਾ ਹੈ। ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੇ ਹਰਿਆ। ਵਾਹਿਗੁਰੂ ਜੀ, ਤੁਸੀਂ ਬੜੇ ਚੰਗੇ ਹੋ, ਤੁਹਾਡਾ ਨਾਮ ਮੈਨੂੰ ਮਿਲ ਜਾਂਦਾ ਹੈ। ਮੈਂ ਤੁਹਾਡੀ ਭਗਤੀ ਕਰ ਰਿਹਾ ਹੁੰਦਾ ਹਾਂ, ਤੁਹਾਡੇ ਗੀਤ ਗਾ ਰਿਹਾ ਹੁੰਦਾ ਹਾਂ, ਗੁਰਬਾਣੀ ਗਾ ਰਿਹਾ ਹੁੰਦਾ ਹਾਂ, ਤਾਂ ਮੈਂ ਜੀਂਦਾ ਹਾਂ। ਤੇ ਰਾਜ ਸਾਹਿਬ ਵਿੱਚ ਤੁਕ ਆਉਂਦੀ ਹੈ, ਆਖਾਂ ਜੀਵਾਂ ਵਿਸਰੈ ਮਰ ਜਾਉ। ਗੁਰੂ ਜੀ ਕਹਿੰਦੇ ਨੇ, ਮੈਂ ਆਖਦਾ ਹਾਂ, ਪ੍ਰਭੂ ਦੇ ਗੁਣ ਗਾਉਂਦਾ ਹਾਂ ਤਾਂ ਜੀਂਦਾ ਹਾਂ, ਵਿਸਰ ਜਾਂਦਾ ਹੈ ਪ੍ਰਭੂ ਤੇ ਮੈਂ ਮੋਇਆਂ ਵਰਗਾ ਹੋ ਜਾਂਦਾ। ਈਸ਼ਵਰ 'ਚ ਕਿਤਨੀ ਤਾਕਤ ਹੈ, ਈਸ਼ਵਰ ਕਿੰਨਾ ਚੰਗਾ ਹੈ, ਗੁਣਾਂ ਦਾ ਖਜ਼ਾਨਾ ਹੈ, ਸਾਰੇ ਗੁਣ ਹੀ ਉਸਦੇ ਹਨ। ਅਸੀਂ ਉਸ ਨੂੰ ਅਪਣਾ ਲਈਏ ਤਾਂ ਫਿਰ ਅਸੀਂ ਬਾਗੋ ਬਾਗ ਹੋ ਜਾਈਏ, ਹਰੇ ਹੋ ਜਾਂਦੇ ਹਾਂ। ਖੁਸ਼ੀਆਂ ਖੇੜੇ ਸਾਡੇ ਅੱਗੇ ਪਿੱਛੇ ਹੁੰਦੇ ਹਨ, ਖੁਸ਼ਹਾਲੀ ਵੀ ਸਾਡੇ ਅੱਗੇ ਪਿੱਛੇ ਹੁੰਦੀ ਹੈ, ਖੁਸ਼ਹਾਲੀ ਦੀ ਵੀ ਕਮੀ ਨਹੀਂ ਹੁੰਦੀ। ਸਾਨੂੰ ਪੈਸੇ ਦੀ ਦੌੜ ਦੇ ਪਿੱਛੇ ਨਹੀਂ ਲੱਗਣਾ ਪੈਂਦਾ, ਪੈਸਾ ਆਪੇ ਹੀ ਆਉਂਦਾ। ਗੁਰੂ ਸਾਨੂੰ ਭੇਜਦਾ ਹੈ ਕਿ ਜਿੰਨੀ ਸਾਨੂੰ ਲੋੜ ਹੈ ਉਨੀ ਗੁਰੂ ਦਿੰਦਾ ਹੈ, ਭੇਜਦਾ ਹੈ। ਈਸ਼ਵਰ ਸਾਡਾ ਪੂਰਾ ਖਿਆਲ ਰੱਖਦਾ ਹੈ। ਜਦੋਂ ਅਸੀਂ ਈਸ਼ਵਰ ਨਾਲ ਦੋਸਤੀ ਕਰ ਲਈਏ, ਪਿਆਰ ਪਾ ਲਈਏ, ਤਾਂ ਸਾਡਾ ਬੇਲੀ ਬਣ ਜਾਂਦਾ ਹੈ, ਮਿੱਤਰ ਬਣ ਜਾਂਦਾ ਹੈ। ਅਤੇ ਸਾਡਾ ਪਿਓ ਤਾਂ ਮਾਂ ਪਿਓ ਤਾਂ ਹੈ ਹੀ ਹੈ, ਸਾਡਾ ਜਨਮਦਾਤਾ ਤਾਂ ਅਸਲ ਵਿੱਚ ਉਹੀ ਹੈ। ਮੇਰੇ ਪੁਰਾਣੇ ਬਜ਼ੁਰਗ ਆਦਿ ਮਨੁੱਖ ਜੋੜੇ ਨੂੰ ਉਸੇ ਹੀ ਤਾਂ ਪੈਦਾ ਕੀਤਾ ਸੀ, ਉਸਦੀ ਹੀ ਰਚਨਾ ਹੈ ਨਾ, ਉਸ ਤੋਂ ਹੀ ਅਸੀਂ ਅੱਗੇ ਤੁਰਦੇ ਆ ਰਹੇ ਹਾਂ। ਪਿਤਾ ਪੁਰਖੀ ਉਹ ਕਿੰਨਾ ਚੰਗਾ ਹੈ ਈਸ਼ਵਰ, ਕਿਤਨਾ ਹੀ ਚੰਗਾ ਹੈ, ਕਿਤਨੇ ਹੀ ਗੁਣਾਂ ਵਾਲਾ ਹੈ। ਸਤਿਗੁਣ ਸਾਰੇ ਹੀ ਉਸਦੇ ਗੁਣ ਹਨ, ਸਾਰੇ ਹੀ ਔਗੁਣ ਸਾਡੇ ਮਨੁੱਖਾਂ ਦੇ ਹਨ। ਅਸੀਂ ਔਗੁਣਾਂ ਨੂੰ ਔਗੁਣਾਂ ਵਿੱਚ ਬਦਲ ਲੈਂਦੇ ਹਾਂ ਅਤੇ ਅਸੀਂ ਦੁੱਖ ਪਾਉਂਦੇ ਹੈਗੇ ਹਾਂ। ਨਹੀਂ, ਗੁਰੂ ਰਾਮਦਾਸ ਜੀ ਕਹਿੰਦੇ ਹਨ, ਸਤਿਗੁਰ ਕਾ ਜੋ ਸਿੱਖ ਅਖਾਏ, ਸਤਿਗੁਰ ਕਾ ਜੋ ਸਿੱਖ ਅਖਾਏ, ਭਲਕੇ ਉਠ ਹਰ ਨਾਮ ਧਿਆਏ।
ਭਲਕੇ ਉਠ ਹਰ ਨਾਮ ਧਿਆਏ, ਦਿਵਸ ਚੜ੍ਹੇ ਗੁਰਬਾਣੀ ਗਾਵੈ, ਦਿਵਸ ਚੜ੍ਹੇ ਗੁਰਬਾਣੀ ਗਾਵੈ, ਦਿਵਸ ਚੜ੍ਹੇ ਗੁਰਬਾਣੀ ਗਾਵੈ। ਸਵੇਰੇ ਉੱਠ ਕੇ ਪਹਿਲੇ ਸਿਮਰਨ ਕਰਨਾ ਚਾਹੀਦਾ ਹੈ। ਸਾਨੂੰ ਗੁਰੂ ਮੰਤਰ ਦਿੱਤਾ ਗਿਆ ਹੈ ਵਾਹਿਗੁਰੂ ਸ਼ਬਦ ਦਾ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ। ਬੜੀ ਅਰਲੀ ਉੱਠੀਏ ਅਤੇ ਫਿਰ ਉਸਦਾ ਸਿਮਰਨ ਕਰੀਏ, ਬਸ ਉਸ ਨਾਲ ਜੁੜ ਜਾਈਏ, ਤਾਰ ਜੁੜ ਜਾਂਦੀ ਹੈ। ਫਿਰ ਉਸਦੇ ਗੁਣ ਹੀ ਗੁਣ ਸਾਨੂੰ ਯਾਦ ਆਉਂਦੇ ਹਨ। ਉਹ ਸੁੱਖਾਂ ਦਾ ਦਾਤਾ ਸਾਡੇ ਅੱਗੇ ਆਉਂਦਾ ਹੈ, ਸਾਨੂੰ ਮਨ ਤਨ ਰਿਲੈਕਸ ਹੋ ਜਾਂਦਾ ਹੈ, ਮਾਨਸਿਕ ਤਣਾਅ ਬਿਲਕੁਲ ਖਤਮ ਹੋ ਜਾਂਦਾ ਹੈ। ਫਿਰ ਕਹਿੰਦੇ ਦਿਵਸ ਚੜ੍ਹ ਜਾਂਦਾ ਹੈ, ਤੂੰ ਨਹਾ ਧੋ ਕੇ ਤਿਆਰ ਹੋ ਕੇ ਗੁਰਬਾਣੀ ਗਾਇਆ ਕਰੋ। ਗੁਰੂ ਦੇ ਸਿੱਖੋ, ਗੁਰਬਾਣੀ ਗਾਓ। ਗਾਓ ਕਿਉਂ ਗਾਓ? ਕਿਉਂਕਿ ਸੰਗੀਤ ਵਿੱਚ ਵੀ ਇੱਕ ਤਾਕਤ ਹੈ, ਬਹੁਤ ਤਾਕਤ ਹੈ। ਉਹ ਸਾਨੂੰ ਪੂਰਾ ਸਾਡੇ ਨਰਵਸ ਸਿਸਟਮ ਨੂੰ ਰਿਲੈਕਸ ਕਰਦਾ ਹੈ, ਤਣਾਅ ਖਤਮ ਕਰਦਾ ਹੈ। ਸਾਡੇ ਲਈ ਗੀਤ ਗਾਣੇ ਪ੍ਰਭੂ ਦੇ ਬਹੁਤ ਜ਼ਰੂਰੀ ਹਨ। ਸਾਰੀ ਗੁਰਬਾਣੀ 31 ਰਾਗਾਂ ਦੇ ਵਿੱਚ ਦਿੱਤੀ ਗਈ ਹੈਗੀ। ਤੇ ਗੁਰੂ ਜੀ ਨੇ ਰਾਗਾਂ ਵਿੱਚ ਕਿਉਂ ਦਿੱਤੀ ਬਾਣੀ? ਜ਼ਰੂਰੀ ਸਮਝਿਆ ਨਾ ਵੀ ਰਾਗਾਂ ਦੇ ਵਿੱਚ ਗਾਓਗੇ ਤਾਂ ਤੁਹਾਡਾ ਤਣਾਅ ਖਤਮ ਹੋ ਜਾਏਗਾ, ਬਾਣੀ ਗਾਉਣ ਵਾਲੇ ਦਾ ਤਣਾਅ ਖਤਮ ਹੋ ਜਾਏਗਾ। ਗੁਰੂ ਦੀ ਬਾਣੀ ਗਾਣੀ ਅਤੇ ਸੁਣਨੀ ਦੋਨੋਂ ਹੀ ਅਤਿਅੰਤ ਲਾਭਦਾਇਕ ਹਨ। ਬੜੇ ਬੜੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਇਹ ਜਿਹੀ ਅਵਸਥਾ ਵਾਲੇ ਲੋਕਾਂ ਨੂੰ ਤਾਂ ਗੁਰਬਾਣੀ ਬਹੁਤ ਹੀ ਗਾਉਣੀ ਚੰਗੀ ਹੈ। ਉਹਨਾਂ ਦੇ ਜਿਹੜੇ ਚਿੰਤਾ ਰੋਗ ਖਤਮ ਹੋ ਜਾਣਗੇ। ਈਸ਼ਵਰ ਦੇ ਨਾਲ ਜੁੜਨਾ ਚਾਹੀਦਾ ਹੈ, ਉਸ ਦੇ ਗੁਣਾਂ ਦੇ ਨਾਲ ਜੁੜਨਾ ਚਾਹੀਦਾ ਹੈ। ਸਾਰਾ ਜੀਵਨ ਗੁਣਾਂ ਦੇ ਨਾਲ ਜੀਣਾ ਚਾਹੀਦਾ ਹੈਗਾ। ਇਹ ਗੁਰਸਿੱਖ ਕੀ ਹਰ ਇੱਕ ਮਨੁੱਖ ਦਾ ਧਰਮ ਬਣਦਾ ਹੈਗਾ। ਤਾਂ ਹੀ ਇਹ ਖਿੜਿਆ ਹੋਇਆ ਗੁਲਜ਼ਾਰ ਸਾਰਾ ਸੰਸਾਰ ਬਣ ਸਕਦਾ ਹੈ। ਸਾਰੇ ਹੀ ਅਸੀਂ ਮਨੁੱਖ ਪਰਮਾਤਮਾ ਦੇ ਸਦਗੁਣਾਂ ਨਾਲ ਜੀਵੀਏ ਤਾਂ ਸੰਸਾਰ ਲਹਿਰਾ ਰਿਹਾ ਹੋਵੇਗਾ, ਖੁਸ਼ਬੂਦਾਰ ਬਣ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ ਭੈਣੋ, ਜੇ ਗੁਰਬਾਣੀ ਵਿਚਾਰ ਤੁਹਾਨੂੰ ਚੰਗੇ ਲੱਗੇ ਹੋਣ ਤਾਂ ਇਸ ਵੀਡੀਓ ਨੂੰ ਜ਼ਰੂਰ Subscribe ਕਰੋ ਅਤੇ ਨਾਲ Share ਵੀ ਕਰੋ। ਧੰਨਵਾਦ।